ਮੈਂ ਦੋ ਤਿੰਨ ਕਥਾਵਾਚਕ ਵੀ ਸੁਣਿਆ ਕਿ ਬੱਚੇ ਚਾਰ ਪੰਜ ਕਰੋ, ਦੋ ਪੰਜਾਬ ਨੂੰ ਦਿਓ, ਦੋ ਇੱਥੇ ਲਿਆਓ।
ਹਾਂਜੀ, ਹਾਂ, ਸਹੀ ਗੱਲ ਹੈ ਜੀ। ਜਿਵੇਂ ਪੁਰਾਣੇ ਦੌਰ 'ਚ ਕਹਿੰਦੇ ਸੀ ਇੱਕ ਬੱਚਾ ਸੰਤਾਂ ਨੂੰ ਦੇ ਦਿਓ।
ਉਹ ਵੀ ਆਹ ਇੱਕ ਸੰਤਾਂ ਨੂੰ, ਉਹ ਮੈਨੂੰ ਗੱਲ ਉਹ ਵੀ ਚੰਗੀ ਲੱਗੀ ਜੀ।
ਹਾਂਜੀ
ਹੁਣ ਦਰਅਸਲ ਕੀ ਕਿ ਅਸੀਂ ਤਾਂ ਤਰੱਕੀ ਲਈ ਅਮਰੀਕਾ ਆ ਗਏ, ਕੈਨੇਡਾ ਆ ਗਏ, England, Germany, New Zealand, Australia, Middle East, right, ਸਾਰੇ ਆ ਗਏ।
ਹਾਂਜੀ, Middle East. ਹਾਂਜੀ ਹਾਂਜੀ,
ਪਰ ਹੁਣ ਸਾਡਾ ਗੈਪ ਤਾਂ ਕਿਸੇ ਨੇ ਭਰਨਾ ਹੀ ਆ ਨਾ ਜੀ।
ਬਿਲਕੁਲ ਠੀਕ ਕਹਿ ਰਹੇ ਹੋ।
ਹੁਣ ਤੁਸੀਂ ਆਪਾਂ ਕਹਿੰਦੇ ਉੱਥੇ ਭਈਏ ਆ ਗਏ, ਭਈਆਂ ਦਾ ਰਾਜ ਹੋ ਜੂ। ਜਦੋਂ ਅਸੀਂ ਜਗ੍ਹਾ ਛੱਡ ਦਿਆਂਗੇ ਤਾਂ ਕਿਸੇ ਨੇ ਤਾਂ ਫਿਲ ਅਪ ਕਰਨਾ ਹੀ ਆ ਨਾ ਜੀ।
ਆ ਮਾਫ ਕਰਿਓ, ਸਾਡਾ ਵੀ ਤਾਂ ਰਾਜ ਇੱਥੇ ਹੋਇਆ ਹੀ ਆ, ਅਤੇ ਉਹਨਾਂ ਨੇ ਜੇ ਸਟੇਟ ਬਦਲ ਲਈ ਤਾਂ ਕਿੱਡਾ ਕੁ ਵੱਡਾ ਗੁਨਾਹ ਹੋ ਗਿਆ।
ਸਾਡਾ ਵੀ ਤਾਂ ਰਾਜ ਇੱਥੇ ਹੋਇਆ, ਕੋਈ ਕੋਈ ਵੱਡਾ ਗੁਨਾਹ ਨਹੀਂ। ਪਰ ਜੇ ਤੁਸੀਂ ਬੈਲੈਂਸ ਬਣਾਉਣਾ ਤੇ ਮੈਂ ਐਗਰੀ ਕਰਦਾ ਕਿ ਬੱਚੇ ਜ਼ਿਆਦੇ ਹੋਣ ਤੇ ਇੱਥੇ ਤਾਂ ਲੈਂਡ ਬਹੁਤ ਆ ਜੀ।
ਹੂੰ,
ਇੱਥੇ ਤਾਂ ਲੈਂਡ ਹੱਲੇ ਇਹਨਾਂ ਕੋਲ ਤਾਂ ਪੰਜ ਸੌ ਸਾਲ ਦਾ ਇਹਨਾਂ ਕੋਲ ਰਿਜ਼ਰਵ ਤੇਲ ਆ ਜਿਹੜਾ ਟੱਚ ਨਹੀਂ ਕਰ ਰਿਹਾ।
ਪਾਲਿਸੀ ਹੈਗੀ ਹੈ, ਪਾਣੀ ਵੀ ਆਪਣਾ ਬਹੁਤ ਬਚਾ ਕੇ ਰੱਖਿਆ ਹੋਇਆ।
ਇੱਦਾਂ ਹੀ ਪਾਣੀ ਵੀ ਬਚਾ ਕੇ ਰੱਖਿਆ। ਨੈਚੁਰਲ ਰਿਸੋਰਸਿਸ ਜਿਹੜਾ ਸਭ ਤੋਂ ਵੱਡਾ ਕੀਮਤੀ ਇੱਕ ਕੰਟਰੀ ਦਾ ਗਹਿਣਾ ਵਾ, ਉਹ ਇਹਨਾਂ ਕੋਲ ਅਥਾਹ ਪਏ ਆ।